ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੋਟਕਪੂਰਾ ਦੀ ਪੁਰਾਣੀ ਦਾਣਾ ਮੰਡੀ ਸਥਿਤ ਸ਼੍ਰੀ ਹਨੂੰਮਾਨ ਜੀ ਦਾ ਮੰਦਿਰ ਬਣਿਆ ਹੋਇਆ। ਇਹ ਹਨੂੰਮਾਨ ਜੀ ਦੇ ਮੰਦਿਰ ਵਿੱਚ ਰਾਜੇ ਮਹਾਰਾਜੇ ਵੱਲੋਂ ਵੇਲੇ ਦਾ ਇੱਕ ਖੂਹ ਬਣਾਇਆ ਹੋਇਆ ਸੀ, ਜੋ ਅਨਾਜ ਮੰਡੀ ਬਣਨ ਤੇ ਮੰਡੀ ਦੀ ਸਫਾਈ ਦਾ ਕੂੜਾ ਕਰਕਟ ਇਸ ਖੂਹ ਵਿੱਚ ਸੁੱਟਿਆ ਜਾਂਦਾ ਸੀ ਤੇ ਖੂਹ ਕੂੜੇ ਕਰਕਟ ਨਾਲ ਭਰ ਗਿਆ। ਹਨੂੰਮਾਨ ਜੀ ਦੀ ਕਿਰਪਾ ਨਾਲ ਇੱਕ ਦਿਨ ਇਸ ਵਿੱਚ ਪਾਣੀ ਭਰ ਗਿਆ ਤੇ ਵਪਾਰੀ ਵਰਗ ਨੇ ਇਸ ਜਗ੍ਹਾ ਤੇ ਹਨੂੰਮਾਨ ਜੀ ਦਾ ਮੰਦਿਰ ਬਣਾ ਦਿੱਤਾ। ਇਸ ਮੰਦਿਰ ਵੱਲੋਂ ਸ਼੍ਰੀ ਬਾਲਾ ਜੀ ਦੇ ਸੇਵਾ ਮੰਡਲ ਬਣਾਇਆ ਗਿਆ। ਇੱਥੇ ਹਰ ਮੰਗਲਵਾਰ ਦਾਨੀ ਸੱਜਣਾ ਵੱਲੋਂ ਲੰਗਰ ਲਗਾਇਆ ਜਾਂਦਾ। ਅੱਜ ਦਾ ਲੰਗਰ ਸੌਵਾਂ ਦਿਨ ਸੀ। ਸ਼੍ਰੀ ਚਿਮਨ ਲਾਲ ਵੱਲੋਂ ਲੰਗਰ ਲਾਇਆ ਗਿਆ। ਸੰਗਤਾਂ ਭਾਰੀ ਉਤਸ਼ਾਹ ਨਾਲ ਲੰਗਰ ਛਕਿਆ ਅਤੇ ਇਸ ਮੌਕੇ ਲੰਗਰ ਕਮੇਟੀ ਦੇ ਚੇਅਰਮੈਨ ਦੀਪਕ ਗੋਇਲ ਨੇ ਦੱਸਿਆ ਕਿ ਸ਼੍ਰੀ ਬਾਲਾ ਜੀ ਦੀ ਸੇਵਾ ਮੰਡਲ ਵੱਲੋਂ ਹੋਰ ਜਿਵੇਂ ਖੂਨਦਾਨ ਕੈਂਪ ਵੀ ਲਗਾਇਆ ਜਾਂਦਾ ਹੈ। ਉਕਤ ਤੋਂ ਇਲਾਵਾ ਸੈਕਟਰੀ ਸ਼ੁਭਮ ਗਰਗ, ਕਰਨ ਗੋਇਲ, ਆਕਾਸ਼ ਗਰਗ ਸਾਕਾ, ਅਦਿੱਤਿਆ ਸ਼ਰਮਾ, ਪ੍ਰਣਵ ਬਾਂਸਲ ਮੌਜੂਦ ਸਨ। ਕੋਟਕਪੂਰਾ ਤੋਂ ਰਮੇਸ਼ ਗਾਬਾ, ITN Punjab ਦੀ ਵਿਸ਼ੇਸ਼ ਰਿਪੋਰਟ।